ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੱਜ ਦਾ ਮੁੱਦਾ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਹ ਬੜਾ ਗੰਭੀਰ ਮੁੱਦਾ। ਇਹ ਮੁੱਦਾ ਸਾਡੀਆਂ ਫਸਲਾਂ ਤੇ ਸਾਡੀਆਂ ਨਸਲਾਂ ਦੇ ਨਾਲ ਸੰਬੰਧਿਤ ਹੈ। ਬੀਤੇ ਦਿਨੀ ਪੰਜਾਬ ਦੇ ਕੁਝ ਅਖਬਾਰਾਂ 'ਚ ਜਿਹੜੀਆਂ ਰਿਪੋਰਟਾਂ ਛਪੀਆਂ, ਉਸ ਰਿਪੋਰਟਾਂ ਨੇ ਸਾਨੂੰ ਤੁਹਾਡੇ ਨਾਲ ਜੁੜਨ ਦੇ ਲਈ ਇੱਕ ਮੌਕਾ ਦਿੱਤਾ, ਇੱਕ ਵਿਚਾਰ ਕਰਨ ਦਾ ਮੌਕਾ ਦਿੱਤਾ। ਪੰਜਾਬ ਦੇ ਵਿੱਚ ਬੜੇ ਸਾਰੇ ਸੈਂਟਰਸ ਧੜਾ ਧੜ ਓਪਨ ਹੋ ਰਹੇ ਨੇ। ਸੋਚੋ ਕਿਹੜੇ? ਨਜ਼ਰ ਮਾਰੋ ਆਪਣੇ ਆਸ-ਪਾਸ। ਨਹੀਂ, ਆਈਲੈਟਸ ਸੈਂਟਰ ਨਹੀਂ, ivf center. Punjab ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਇਹ ਸੈਂਟਰ ਆ ਜਿਹੜੇ ivf center ਖੜੇ ਹੋ ਰਹੇ ਨੇ। ਪੰਜਾਬ ਦੇ 21 ਜ਼ਿਲ੍ਹਿਆਂ ਤੋਂ ਵੱਖ-ਵੱਖ ਸਿਵਲ ਸਰਜਨ ਤੋਂ ਜਿਹੜੀ ਰਿਪੋਰਟ ਆਈ, ਉਸ ਨੇ ਸਾਨੂੰ ਇਸ ਮੁੱਦੇ ਦੀ ਗੱਲ ਨੂੰ ਕਰਨ ਦਾ ਇੱਕ ਮੌਕਾ ਦਿੱਤਾ। ਇਹ ਤਕਨੀਕ ivf ਤਕਨੀਕ, ਜਿਹਦੇ ਵਿੱਚ ਆਰਟੀਫੀਸ਼ੀਅਲ ਤਰੀਕੇ ਦੇ ਨਾਲ, ਇੱਕ ਮੈਡੀਕਲ ਤਰੀਕੇ ਦੇ ਨਾਲ ਜਿਹੜੇ ਮੈਨਸ ਦੇ ਐਗਸ ਨੇ ਉਹ ਬੱਚੇਦਾਨੀ ਦੇ ਵਿੱਚ ਇੰਪੋਰਟ ਕੀਤੇ ਜਾਂਦੇ ਨੇ। ਉਸ ਤਕਨੀਕ ਦੇ ਨਾਲ ਗਰਭ ਧਾਰਨ ਕਰਵਾਇਆ ਜਾਂਦਾ, ਜਿਹੜੀਆਂ ਸਾਡੀਆਂ ਭੈਣਾਂ ਮਾਂ ਨਹੀਂ ਬਣ ਸਕਦੀਆਂ। ivf ਤਕਨੀਕ ਦੀ ਇੱਕ ਜੇ ਉਦਾਹਰਨ ਤੁਹਾਨੂੰ ਸਮਝਾਈਏ ਤਾਂ ਪੰਜਾਬ ਦੇ ਗਾਇਕ ਸਿੱਧੂ ਮੂਸੇਵਾਲਾ ਦੇ ਜਿਹੜੀ ਮਾਤਾ ਜੀ ਨੇ, ਉਹਨਾਂ ਨੇ ਇਸੇ ਤਰੀਕੇ ਦੇ ਨਾਲ ਆਪਣੀ ਨਵੀਂ ਸੰਤਾਨ ਨੂੰ ਜਨਮ ਦਿੱਤਾ ਸੀ। ਇਹ ਤਕਨੀਕ ਵਰਦਾਨ ਹੈ ਉਹਨਾਂ ਲੋਕਾਂ ਦੇ ਲਈ, ਉਹਨਾਂ ਜੋੜਿਆਂ ਦੇ ਲਈ ਜਿਹੜੇ ਮਾਤਾ ਪਿਤਾ ਨਹੀਂ ਬਣ ਸਕਦੇ। ਪੰਜਾਬ ਦੇ ਵਿੱਚ ਇਹ ਜਿਹੜੀ ਤਕਨੀਕ 25 ਜਨਵਰੀ 2021 ਨੂੰ ਭਾਰਤ ਦੇ ਵਿੱਚ ਆਈ ਸੀ, ਹੁਣ ਤੱਕ 3 ਸਾਲਾਂ ਦੇ ਵਿੱਚ 38,114 ਜਿਹੜੇ ਕੇਸ ਨੇ ਉਹ ਪੰਜਾਬ ਦੇ ਵਿੱਚ ਆਏ ਨੇ। ਇੰਨੇ ਜੋੜੇ ਮਾਤਾ ਪਿਤਾ ਬਣੇ ਨੇ ਇਸ ਤਕਨੀਕ ਦਾ ਸਹਾਰਾ ਲੈ ਕੇ। ਸਭ ਤੋਂ ਵੱਧ ਜੋੜੇ 11,000 ਦੇ ਕਰੀਬ ਮੋਗਾ ਜ਼ਿਲ੍ਹੇ ਦੇ ਵਿੱਚ, ਉਸ ਤੋਂ ਬਾਅਦ ਲੁਧਿਆਣਾ ਜ਼ਿਲ੍ਹਾ, ਫਿਰ ਜਲੰਧਰ ਅਤੇ ਮੋਹਾਲੀ ਕਰਮ ਸੰਖਿਆ ਦੇ ਅਨੁਸਾਰ ਹੁੰਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿਉਂ? ਠੀਕ ਹੈ, ਜੋੜੇ ਮਾਤਾ ਪਿਤਾ ਬਣ ਰਹੇ ਨੇ। ਪਰ ਇਹਦੇ ਨਾਲ ਇੱਕ ਜਿਹੜੀ ਸਵਾਲ ਸਾਡੇ ਤੋਂ ਉਹ ਇਹ ਹੁੰਦਾ ਹੈ ਕਿ ਪੰਜਾਬ ਦੇ ਜਿਹੜੇ ਗੱਭਰੂ ਨੇ, ਸਾਡੀਆਂ ਮੁਟਿਆਰਾਂ ਨੇ, ਉਹ ਆਪਣੀ ਜਣਨ ਸ਼ਕਤੀ ਖਤਮ ਕਰ ਰਹੇ ਨੇ, imopant ਬਣ ਰਹੇ ਨੇ। ਉਹਨਾਂ ਦੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਉਹ ਕਿਸੇ ਨਵੀਂ ਔਲਾਦ ਨੂੰ ਜਨਮ ਦੇ ਸਕੇ। ਕਿਉਂ banjhpan, namardਦਾਪਨ, ਇਹ ਸਭ ਕਿਉਂ ਹੈ? ਸਭ ਕਿੱਥੇ ਹੈ? ਇਹ ਸਵਾਲ ਸਾਡੇ ਮੂਹਰੇ ਹੈ। ਤੇ ਜਿਹੜੀਆਂ ਨਵੀਆਂ ਸੰਤਾਨਾਂ ਜਨਮ ਲੈ ਰਹੀਆਂ ਨੇ, ਉਹ ਕਿਸ ਤਰ੍ਹਾਂ ਦੇ ਲੈ ਰਹੀਆਂ ਨੇ, ਉਹ ਸਾਨੂੰ ਦੇਖ ਕੇ ਪਤਾ ਚੱਲ ਜਾਏਗਾ। ਪੰਜਾਬ ਦਾ ਜਿਹੜਾ ਡੀਐਨਏ ਹੈ, ਸਾਡੀ ਜਿਹੜੀਆਂ ਨਸਲਾਂ, punjabi nasal, ਉਹ ਤਾਂ ਖਤਮ ਹੋ ਜਾਈ ਨੇ। ਆਪਣੇ ਆਸ-ਪਾਸ ਜ਼ਰਾ ਨਜ਼ਰ ਮਾਰ ਕੇ ਦੇਖੋ ਕਿ ਜਿਸ ਤਰ੍ਹਾਂ ਤੁਹਾਡੇ ਬਾਬੇ, ਦਾਦੇ, ਨਾਨੀ, ਮਾਤਾ ਪਿਤਾ ਸਨ, ਕਿ ਉਹਨਾਂ ਦੇ ਫੀਚਰ ਵਾਲਾ ਅੱਜ ਕੱਲ ਦਾ ਕੋਈ ਵੀ ਜਵਾਕ ਤੁਹਾਨੂੰ ਨਜ਼ਰ ਆਉਂਦਾ? ਨਹੀਂ ਆਉਂਦਾ। ਕੀ ਅੱਜ ਕੱਲ ਦੇ ਜਿਹੜੇ ਨਵੇਂ ਛੋਟੇ ਗੱਭਰੂ ਮੁਟਿਆਰਾਂ ਨੇ, ਤੁਹਾਨੂੰ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਇੱਕ ਵਧੀਆ ਸੰਤਾਨ ਨੂੰ ਜਨਮ ਦੇਣਗੇ, ਜੋ ਅਸੀਂ ਸਾਡੀ punjabi ਡੀਐਨਏ ਜਿਹੜੀ ਸਾਡੀਆਂ ਨਸਲਾਂ ਰਹੀਆਂ ਨੇ? ਨਹੀਂ ਨਾ। ਸੋ ਇਹ ਬੜਾ ਵੱਡਾ ਸਵਾਲ ਹੈ ਸਾਡੇ ਮੂਹਰੇ, ਕਿਉਂ ਆਏ ਦਿਨ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਹੜ੍ਹ ਹੈ ਵੱਧਦਾ ਜਾ ਰਿਹਾ ਹੈ? ਅਸੀਂ ਵੱਖ-ਵੱਖ ਸਮੇਂ ਤੇ ਮੁੱਦੇ ਦੀ ਗੱਲ ਦੇ ਵਿੱਚ ਤੁਹਾਡੇ ਨਾਲ ਇਸ ਵਿਸ਼ੇ ਤੇ ਚਰਚਾ ਵੀ ਕਰਦੇ ਹਾਂ। ਜਿੰਨੇ ਸਾਡੇ ਪੰਜਾਬ ਦੇ ਗੱਭਰੂ ਨੇ ਜਿਹੜੇ ਨਸ਼ੇ ਕਰਦੇ ਨੇ, ਜਿਹੜੀਆਂ ਸਾਡੀਆਂ ਮੁਟਿਆਰਾਂ ਨੇ ਨਸ਼ੇ ਕਰਦੀਆਂ ਨੇ, ਉਹ banjhpan ਦਾ, namard ਦਾ ਸ਼ਿਕਾਰ ਹੋ ਰਹੀਆਂ ਨੇ। ਕੀ ਇਹ ਅਗਾਂਹ ਬੱਚੇ ਪੈਦਾ ਕਰ ਸਕਦੇ ਨੇ? ਕੀ ਸਾਡੇ ਗੱਭਰੂ ਇੱਕ ਨਵੀਂ, ਇੱਕ ਸਵਸਥ ਔਲਾਦ ਨੂੰ ਜਨਮ ਦੇਣ ਦੇ ਲਈ ਹੈ ਯੋਗ ਨੇ? ਕਿੱਥੇ ਅਸੀਂ ਕਿੱਥੇ ਜਾ ਰਹੇ ਹਾਂ? ਅੱਜ ਕੱਲ੍ਹ ਤੁਸੀਂ ਇੱਕ ਚੀਜ਼ਾਂ ਹੋਰ ਨੋਟ ਕਰੋ ਕਿ ਜਿਹੜਾ ਸਾਡਾ ਡਿਪਰੈਸ਼ਨ ਹੈ, ਡਿਪਰੈਸ਼ਨ ਦੇ ਪਿੱਛੇ ਬਹੁਤ ਸਾਰੇ ਕਾਰਨ ਨੇ। ਸਾਡੇ ਘਰਾਂ ਦੇ ਵਿੱਚ ਇੱਕ ਗੱਲਾਂ ਦਾ ਆਪਸ ਵਿੱਚ ਆਦਾਨ ਪ੍ਰਦਾਨ ਨਾ ਹੋਣਾ, ਅਸੀਂ ਸੋਸ਼ਲ ਮੀਡੀਆ ਤੇ ਦੂਸਰੇ ਲੋਕਾਂ ਨੂੰ ਦੇਖ ਕੇ ਵੱਡੇ ਅਮੀਰਪਣਾ ਦੇ ਸੁਪਨੇ ਲੈਣੇ, ਮਹਿੰਗੀਆਂ ਗੱਡੀਆਂ, ਮਹਿੰਗੀਆਂ ਕਾਰਾਂ, ਉਹਦਾ ਪ੍ਰਭਾਵ ਸਾਡੇ ਸਰੀਰ ਤੇ ਕੀ ਪੈ ਰਿਹਾ? ਸਾਡਾ ਜਿਹੜਾ ਡੀਐਨਏ ਹੈ, punjabi ਡੀਐਨਏ, ਉਹ ਖਤਮ ਹੋ ਰਿਹਾ ਜੀ। ਬਹੁਤ ਸਾਰੀ ਗੜਬੜਸ ਆ ਗਈਆਂ ਸਾਡੇ ਡੀਐਨਏ ਦੇ ਵਿੱਚ, ਸਾਡੀ ਬਾਡੀ ਦੇ ਵਿੱਚ। ਨੋਟ ਕਰੋ, ਜਿਹੜੀਆਂ ਸਾਡੀਆਂ ਬੱਚੀਆਂ ਨੇ, ਸਾਡੀਆਂ ਛੋਟੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਜਿਨ੍ਹਾਂ ਨੂੰ ਪੀਰੀਅਡਸ 16-17 ਸਾਲ ਦੀ ਉਮਰ ਤੋਂ ਬਾਅਦ ਜਾ ਕੇ ਆਉਂਦੇ ਸੀ, ਉਹ ਅੱਜ ਤੁਸੀਂ ਦੇਖੋ 11-12 ਸਾਲ ਦੀ ਉਮਰ ਦੇ ਵਿੱਚ ਪੀਰੀਅਡਸ ਆਉਣੇ ਸ਼ੁਰੂ ਹੋ ਗਏ ਨੇ।
ਜਿਹੜੀਆਂ ਸਾਡੀ ਬੱਚੀਆਂ ਇੱਕ ਆਮ ਜਣੇਪਾ ਕਰਦੀਆਂ ਸੀ, ਨਾਰਮਲ ਡਿਲੀਵਰੀ ਜਿਹਨੂੰ ਅਸੀਂ ਬੋਲਦੇ ਹਾਂ, ਅੱਜ ਧੜਾ ਧੜ ਛੋਟਾ ਆਪਰੇਸ਼ਨ, ਵੱਡਾ ਆਪਰੇਸ਼ਨ। ਇਸ ਦੇ ਨਾਲ ਸਾਡੇ ਗੱਭਰੂ, ਸਾਡੇ ਬੱਚੇ ਜਿਨ੍ਹਾਂ ਨੂੰ 16-17 ਸਾਲ ਦੀ ਉਮਰ ਤੋਂ ਬਾਅਦ ਜਾ ਕੇ ਦਾੜੀ ਮੁੱਛਾਂ ਆਉਂਦੀਆਂ ਸੀ, ਅੱਜ ਕੱਲ੍ਹ 12-13 ਸਾਲ ਦੀ ਉਮਰ ਤੋਂ ਉਹਨਾਂ ਨੂੰ ਇੱਕ ਜਲਦੀ ਬੱਚੇ ਪ੍ਰੀ ਮੈਚੁਰ ਹੋਣ ਲੱਗ ਗਏ, ਪਹਿਲੇ ਮੈਚੁਰ ਹੋਣ ਲੱਗ ਗਏ। ਬੱਚਿਆਂ ਦੇ ਵਿੱਚ ਸਾਡੇ ਜਿਹੜੇ ਯੰਗਸਟਰ ਨੇ, ਸਾਡੇ ਬੱਚੇ ਨੇ, ਮੁੰਡੇ ਨੇ, ਨੋਟ ਕਰਨਾ, ਕਈਆਂ ਨੂੰ ਦਾੜੀਆਂ ਹੀ ਨਹੀਂ ਆ ਰਹੀਆਂ, ਕਈਆਂ ਨੂੰ ਮੁੱਛਾਂ ਹੀ ਨਹੀਂ ਆ ਰਹੀਆਂ, ਤੇ ਕੁੜੀਆਂ ਜਿਹਨਾਂ ਨੂੰ ਨਹੀਂ ਆਉਣੀ ਚਾਹੀਦੀ ਉਹਨਾਂ ਨੂੰ ਆ ਰਹੀਆਂ ਨੇ। ਇੱਕ ਬੜੀ ਵੱਡੀ ਜਿਹੜਾ DNA ਦਾ ਇੰਬੈਲੈਂਸ ਹੈ ਨਾ, ਉਹ ਚੀਜ਼ ਹੋ ਰਹੀਆਂ ਨੇ। ਕਿੱਥੇ ਜਾ ਰਹੇ ਅਸੀਂ? ਕੀ ਹੋ ਰਿਹਾ ਹੈ ਸਾਡੇ ਆਸ-ਪਾਸ? ਜਿਹੜਾ ਸਾਡਾ ਯੂਥ ਪੰਜਾਬ ਦਾ ਘੁੰਮ ਰਿਹਾ, ਕੀ ਵਾਕਈ ਉਹ punjabi ਹੈ? ਸੋਚ ਕੇ ਦੇਖਣਾ, ivf ਸੈਂਟਰਾਂ ਦੀ ਹਾਲਤ ਕਿਹੋ ਜਿਹੀ ਹੈ, ਕਿਹੋ ਜਿਹੇ ਯੂਥ ਉੱਥੇ ਸਪਰਮ ਡੋਨੇਟ ਕਰਨ ਆਉਂਦੇ ਨੇ, ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਦੱਸਣ ਦੀ ਲੋੜ ਨਹੀਂ ਹੈ ਕਿ ਉਹ ਹੈਲਦੀ ਨਹੀਂ ਹੈ। ਆਮ ਤੌਰ ਤੇ ਦੇਖਣ ਹੁੰਦਾ ਕਿ ਬੜੀ ਵੱਡੀ ਗਿਣਤੀ 'ਚ ਜਿਹੜੇ ਨਸ਼ੇੜੀ ਨੇ ਉਹ ਪੈਸਿਆਂ ਦੀ ਖਾਤਰ ਸਪਰਮ ਡੋਨੇਟ ਦਾ ਕੰਮ ਕਰਦੇ ਨੇ। ਫਿਰ ਸਾਡੇ ਕੋਲ ਜਿਹੜੀ ਨਸਲਾਂ ਪੈਦਾ ਹੋ ਰਹੀਆਂ ਨੇ ਤਾਂ ਫਿਰ ਉਹ ਤਾਂ ਉਹੋ ਜਿਹੀਆਂ ਹੋਣਗੀਆਂ ਨਾ। ਸਾਡੀ ਸ਼ਕਲ ਨੂੰ, ਸਾਡੇ ਡੀਲ ਡਾਲ ਨੂੰ, ਢਾਂਚੇ ਨੂੰ ਦੇਖ ਕੇ ਕੋਈ ਵੀ ਵਿਅਕਤੀ ਇਹ ਦੱਸ ਸਕਦਾ ਕਿ ਇਹ ਕਿਹੜੇ ਖਿੱਤੇ ਨਾਲ ਸੰਬੰਧ ਰੱਖਦਾ ਹੈ। ਪਰ ਹੁਣ ਛੋਟੇ ਬੱਚੇ ਨੂੰ ਤੁਸੀਂ ਦੇਖ ਕੇ ਦੱਸ ਸਕਦੇ ਹੋ ਕਿ ਉਹ ਵਾਕਈ ਪੰਜਾਬ ਤੋਂ ਨੇ? ਉਹਨਾਂ ਦੇ ਵਿੱਚ ਕਿਹੜਾ DNA ਮਿਲ ਰਿਹਾ ਹੈ? ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਅਸੀਂ ਇਸੇ ਲਾਇਕ ਰਹਿ ਗਏ ਹਾਂ। ਇੱਕ ਹੋਰ ਕਾਰਨ, ਸਾਡੀ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਵਿੱਚ ਧੜਾ ਧੜ ਜ਼ਹਿਰ ਅਸੀਂ ਸੁੱਟ ਦਿੱਤਾ। ਅਸੀਂ ਜੋ ਖਾ ਰਹੇ ਹਾਂ ਉਹਦਾ ਪ੍ਰਭਾਵ ਸਾਡੀ ਬਾਡੀ ਤੇ ਪੈ ਰਿਹਾ ਹੈ। ਕੀ ਅਸੀਂ ਉਮੀਦ ਕਰ ਲਾਂਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਿਸ ਅੱਗੇ ਪੈਦਾ ਹੋਣਗੇ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਭਗਤ ਸਿੰਘ ਦੇ ਵਾਰਿਸ ਅੱਗੇ ਪੈਦਾ ਹੋਣਗੇ, ਮਾਈ ਭਾਗੋ ਵਰਗੀ ਬੀਬੀਆਂ, ਭਾਬੀ ਦੁਰਗਾਵਤੀ ਵਰਗੀਆਂ ਸਾਡੀਆਂ ਭੈਣਾਂ ਪੈਦਾ ਹੋਣਗੀਆਂ? ਨਹੀਂ। ਇਹ ਸਭ ਤੋਂ ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ। ਪੰਜਾਬ, ਪੰਜਾਬੀਅਤ ਮਰ ਰਹੀ ਹੈ, ਸਾਡੀਆਂ ਫਸਲਾਂ ਮਰ ਰਹੀਆਂ ਨੇ, ਸਾਡੀਆਂ ਨਸਲਾਂ ਮਰ ਰਹੀਆਂ ਨੇ।
ਥਾਂ ਥਾਂ ਤੇ ਵੱਡੇ ਵੱਡੇ ਬੋਰਡ ਜਿਹੜੇ ਲੱਗੇ ਨੇ ivf ਸੈਂਟਰਾਂ ਦੇ, ਉਹ ਸਾਨੂੰ ਮੂੰਹ ਚਿੜਾ ਰਹੇ ਨੇ। ਇਹ ਬੜਾ ਵੱਡਾ ਚਿੰਤਾ ਦਾ ਵਿਸ਼ਾ ਸਾਡੇ ਸਾਹਮਣੇ ਖੜਾ ਹੋ ਗਿਆ ਹੈ ਕਿ ਸਾਡੇ ਪੰਜਾਬ ਦੇ ਗੱਭਰੂ ਮੁਟਿਆਰਾਂ ਦੇ ਵਿੱਚ ਇੰਨੀ ਤਾਕਤ ਹੀ ਨਹੀਂ ਬਚੀ ਕਿ ਉਹ ਅੱਗੇ ਹੋਰ ਲੋਕਾਂ ਨੂੰ ਜਨਮ ਦੇ ਸਕਣ, ਨਵੀਂ ਸੰਤਾਨ ਨੂੰ ਜਨਮ ਦੇ ਸਕਣ। ਆਪਣੇ ਆਸ-ਪਾਸ ਤੁਸੀਂ ਦੇਖ ਲਓ, ਅਜਿਹੀ ਉਦਾਹਰਨਾਂ ਤੁਹਾਨੂੰ ਮਿਲ ਜਾਣਗੀਆਂ ਜਿਨ੍ਹਾਂ ਦੇ ਵਿਆਹ ਨੂੰ 2 ਸਾਲ, 3 ਸਾਲ, 4 ਸਾਲ, 5-5 ਸਾਲ ਹੋ ਗਏ, ਲੇਕਿਨ ਬੱਚੇ ਨਹੀਂ ਹੋ ਰਹੇ। ਇਹ ਚਿੰਤਾ ਦਾ ਵਿਸ਼ਾ ਹੈ। ਸਾਨੂੰ ਇਸ ਤੇ ਮਿਲ ਕੇ ਹੱਲ ਲੱਭਣੇ ਪੈਣਗੇ, ਕਾਰਜ ਕਰਨੇ ਪੈਣਗੇ। ਸਿਰਫ ਇਹ ਸੋਚ ਕੇ ਨਹੀਂ ਕਿ ਭਾਈ ਸਾਡੇ ਘਰ ਤਾਂ ਇਹ ਚੀਜ਼ਾਂ ਹੋਈਆਂ ਹੀ ਨਹੀਂ। ਜੇ ਅੱਜ ਕਿਸੇ ਦੇ ਘਰੇ ਹੋ ਰਿਹਾ ਤਾਂ ਕੱਲ ਨੂੰ ਸਾਡੇ ਘਰੇ ਵੀ ਇਹ ਹੋ ਸਕਦੀ। ਸਾਡੀ ਧੀ ਨੂੰ, ਸਾਡੀ ਭੈਣ ਨੂੰ, ਸਾਡੇ ਪੁੱਤ ਨੂੰ, ਸਾਡੇ ਭਰਾ ਨੂੰ ਜਾਂ ਸਾਡੀ ਭੈਣ ਨੂੰ ਵੀ ਇਸ ਤਕਨੀਕ ਦਾ ਸਹਾਰਾ ਲੈਣਾ ਪੈ ਸਕਦਾ। ਤੇ ਅੱਗੇ ਜਿਸ ਤਰ੍ਹਾਂ ਦੇ ਸਪਰਮ ਹੋਣਗੇ, ਜਿਸ ਤਰ੍ਹਾਂ ਡੋਨੇਟ ਹੋਣਗੇ, ਉਹ ਤੁਹਾਡੇ ਸਾਹਮਣੇ ਪਤਾ ਤੁਹਾਨੂੰ ਲੱਗ ਜਾਏਗਾ ਕਿਸ ਤਰ੍ਹਾਂ ਦਾ ਹੋ ਰਿਹਾ। ਅਸੀਂ ਤਕਨੀਕ ਨੂੰ ਮਾੜਾ ਨਹੀਂ ਕਹਿ ਰਹੇ, ਤਕਨੀਕ ਵਧੀਆ ਹੈ। ਜਿਨ੍ਹਾਂ ਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੁੰਦੀ, ਉਹਨਾਂ ਦੇ ਲਈ ਵੀ ਇੱਕ ਵਰਦਾਨ ਸਾਬਿਤ ਹੈ। ਪਰ ਧੜਾ ਧੜ ਇਸ ਤਕਨੀਕ ਦਾ ਇਸਤੇਮਾਲ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਉਹ ਚਿੰਤਾ ਦਾ ਵਿਸ਼ਾ ਹੈ। 3 ਸਾਲਾਂ ਦੇ ਵਿੱਚ 78,000, ਸੌਰੀ ਮਾਫ ਕਰਨਾ, 38,000 ਤੋਂ ਵੱਧ ਜਿਹੜੇ ਕੇਸ ਨੇ ਉਹ ਪਾਏ ਗਏ, ਉਹ ਸਾਡੇ ਸਾਹਮਣੇ ਸਵਾਲ ਖੜਾ ਕਰ ਰਹੇ। ਸੋ ਵੇਲਾ ਆ ਮਿਲ ਕੇ ਹੰਭਲਾ ਮਾਰਨ ਦਾ, ਆਪਦੀਆਂ ਫਸਲਾਂ ਅਤੇ ਨਸਲਾਂ ਨੂੰ ਬਚਾਉਣ ਦਾ। ਨਹੀਂ ਤਾਂ ਜਿਹੜਾ ਪੰਜਾਬ ਕੱਲ ਨੂੰ ਸਾਡੇ ਸਾਹਮਣੇ ਆਏਗਾ, ਉਹ ਪੰਜਾਬ ਤਾਂ ਹੋਵੇਗਾ, ਪਰ ਉਹਦੇ 'ਚ ਪੰਜਾਬੀਅਤ ਤੇ ਪੰਜਾਬੀਅਤ ਵਾਲੀ ਗੱਲ ਨਹੀਂ ਹੋਏਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।